ਰਹੇ ਪੰਜਾਬੀ ਗਾਇਕ ਸੌਰਵ ਬਾਵਾ ਨੇ ਆਪਣੇ ਪਲੇਠੇ ਗੀਤ ਦੁਨੀਆ ਨੂੰ ਲੈ ਕੇ ਸਰੋਤਿਆਂ ਦੀ ਕਚਹਿਰੀ ਵਿੱਚ ਰੱਖਿਆ ਪਹਿਲਾ ਕਦਮ। ਪੰਜਾਬੀ ਲੋਕ ਗਾਇਕ ਜੋੜੀ ਜਸਪਾਲ ਪਾਲੀ ਅਤੇ ਗੀਤਕਾਰ ਪਰਮਜੀਤ ਸਿੰਘ ਕੈਰੇ ਵੱਲੋਂ ਕੀਤਾ ਦੁਨੀਆ ਗੀਤ ਦਾ poster release. KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਪੰਜਾਬੀ ਲੋਕ ਗਾਇਕ ਜੋੜੀ ਜਸਪਾਲ ਪਾਲੀ ਅਤੇ ਬੀਬੀ ਜਸਪ੍ਰੀਤ ਸਿੰਮੀ ਅਤੇ ਗੀਤਕਾਰ ਪਰਮਜੀਤ ਸਿੰਘ ਕੈਰੇ ਵੱਲੋਂ ਉੱਭਰ ਰਹੇ ਪੰਜਾਬੀ ਗਾਇਕ ਸੌਰਵ ਬਾਵਾ ਦੇ ਪਲੇਠੇ ਗੀਤ ਦੁਨੀਆ ਦਾ ਰਿਬਨ ਕੱਟ ਕੇ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਨੂੰ 14 ਮਾਰਚ ਹੋਲੀ ਦੇ ਤਿਉਹਾਰ ਤੇ ਸੌਰਵ ਬਾਵਾ YouTube channel ਤੇ ਰਿਲੀਜ਼ ਕੀਤਾ ਜਾਵੇਗਾ। ਉੱਭਰ ਰਹੇ ਪੰਜਾਬੀ ਗਾਇਕ ਸੌਰਵ ਬਾਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਸਾਂਝੀ ਕਰਦਿਆਂ ਦੱਸਿਆ ਕਿ ਇਸ ਗੀਤ ਦੀ ਰਚਨਾ ਉਹਨਾਂ ਦੀ ਆਪਣੀ ਹੀ ਹੈ। ਉਹਨਾਂ ਕਿਹਾ ਕਿ ਇਹ ਗੀਤ ਉਹਨਾਂ ਕੁੜੀਆਂ ਅਤੇ ਉਹਨਾਂ ਦੇ ਮਾਪਿਆਂ ਲਈ ਬਹੁਤ ਵੱਡਾ ਮੈਸੇਜ ਅਤੇ ਸਿੱਖਿਆ ਦੇ ਹੋਵੇਗਾ, ਜੋ ਕੁੜੀਆਂ ਇੱਥੇ ਇੰਡੀਆ ਵਿੱਚ ਲੜਕੇ ਵਾਲਿਆਂ ਦੇ ਪਰਿਵਾਰ ਤੋਂ ਵਿਦੇਸ਼ ਲੈ ਕੇ ਜਾਣ ਦਾ ਝਾਂਸਾ ਦੇ ਕੇ ਲੱਖਾਂ ਰੁਪਇਆ ਖਰਚ ਕਰਵਾ ਦਿੰਦੀਆਂ ਹਨ ਅਤੇ ਵਿਦੇਸ਼ ਵਿੱਚ ਜਾ ਕੇ ਉਹਨਾਂ ਦੀ ਸਾਰ ਤੱਕ ਨਹੀਂ ਲੈਂਦੀਆਂ। ਜਿਵੇਂ ਸਿਆਣੇ ਕਹਿੰਦੇ ਹਨ ਕਿ ਜੈਸੀ ਕਰਨੀ ਵੈਸੀ ਭਰਨੀ, ਇੰਡੀਆ ਵਿੱਚ ਮੁੰਡੇ ਨੂੰ ਧੋਖਾ ਦੇਣ ਵਾਲੀਆਂ ਕੁੜੀਆਂ ਵਿਦੇਸ਼ਾਂ ਦੀ ਚਕਾਚੌਂਧ ਦੇਖ ਕੇ ਆਪਣਾ ਪਿਛੋਕੜ ਭੁੱਲਣ ਵਾਲੀਆਂ ਕੁੜੀਆਂ ਵਿਦੇਸ਼ਾਂ ਵਿੱਚ ਕਿਵੇਂ ਧੋਖਾ ਖਾਂਦੀਆਂ ਹਨ। ਉਹਨਾਂ ਦੱਸਿਆ ਕਿ ਇਸ ਗੀਤ ਦੀਆਂ ਸਤਰਾਂ ਨੂੰ B2 boys ਵੱਲੋਂ ਆਪਣੇ ਸੰਗੀਤ ਦੀਆਂ ਧੁਨਾਂ ਵਿੱਚ ਪਰੋਇਆ ਗਿਆ। ਉਹਨਾਂ ਵਿਸ਼ੇਸ਼ ਤੌਰ ਤੇ ਡਾਇਰੈਕਟਰ ਮੁਸਤਾਕ ਹੰਡਿਆਇਆ, ਨਵ ਸਿੱਧੂ, ਦੇਵ ਕਾਕੜਾ, ਆਸੂ ਬਾਵਾ, POP Jassi Sena, editor level Lohit, Sarabjit Sandhu, producer Aman Bawa, 13 13 Janta Barnala, Billa property dealer Lakhvir Das, Amrik sarpanch Goda Jalal, Sandeep Kumar, Punjabi ਲੋਕ ਗਾਇਕ ਜੋੜੀ ਜਸਪਾਲ ਪਾਲੀ ਅਤੇ ਜਸਪ੍ਰੀਤ ਸਿੰਮੀ, ਪੱਤਰਕਾਰ ਕ੍ਰਿਸ਼ਨ ਸੰਘੇੜਾ ਅਤੇ ਗੀਤਕਾਰ ਪਰਮਜੀਤ ਸਿੰਘ ਕੈਰੇ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਅੱਜ ਆਪਾਂ ਬਰਨਾਲੇ ਦੇ ਵਿੱਚ ਜੋ ਗੀਤ ਰਿਲੀਜ਼ ਕੀਤਾ ਗਿਆ ਦੁਨੀਆ, ਆਓ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਇਹ ਸੁਨੇਹਾ ਲੈ ਕੇ ਜਾਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਗੀਤ ਰਿਲੀਜ਼ ਕੀਤਾ ਗਾ, ਸਾਰੇ ਹੀ ਆਪਣੇ ਖੜੇ ਨੇ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਇਹ ਸੁਨੇਹਾ ਲੈ ਕੇ ਜਾਊ? ਪਹਿਲੀ ਵਾਰੀ Song ਇਹ ਰਿਲੀਜ਼ ਕੀਤਾ।
ਹਾਂਜੀ।
ਕਿਸ ਤਰ੍ਹਾਂ ਦਾ ਇਹਦੇ ਵਿੱਚ ਉਹ?
ਇਹ ਗੀਤ ਦੀ ਜਿਹੜੀ ਸਟੋਰੀ ਹੈ ਸਰ, ਉਹ ਹੈਗੀ ਵੀ ਜਿੱਦਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਹੈਗਾ ਵੀ ਕੁੜੀਆਂ ਮੁੰਡਿਆਂ ਨਾਲ ਕਰ ਰਹੀਆਂ ਨੇ, ਬਾਹਰ ਚਲੀਆਂ ਜਾਂਦੀਆਂ ਛੱਡ ਕੇ ਜਾਂ ਉਹਨੂੰ ਬਾਹਰ ਬੁਲਾਉਂਦੀਆਂ ਨਹੀਂ ਗੀਆਂ, ਉਹਦੇ 'ਤੇ ਆਧਾਰਿਤ ਹੈ ਜੀ ਇਹ ਗੀਤ।
ਵੀ ਇਹ ਲੋਕਾਂ 'ਚ ਇਹ ਸੁਨੇਹਾ ਲੈ ਕੇ ਜਾਊਗਾ ਵੀ ਅੱਜ ਕੱਲ੍ਹ ਮੁੰਡੇ ਪੈਸਾ ਲਾਉਂਦੇ ਕੁੜੀਆਂ 'ਤੇ, ਵੀ ਸਾਨੂੰ ਬਾਅਦ 'ਚ ਜਾ ਕੇ ਬੁਲਾਉਣਗੀਆਂ ਅਤੇ ਬੁਲਾਉਂਦੀਆਂ ਨਹੀਂ ਗੀਆਂ, ਉਹਨਾਂ ਨਾਲ ਧੋਖਾ ਹੁੰਦਾ ਐਂਡ ਉਹਨਾਂ ਨਾਲ ਵੀ ਜਾ ਕੇ ਫਿਰ ਉੱਥੇ ਧੋਖਾ ਹੁੰਦਾ, ਜਿਹੜੇ ਇੱਥੋਂ ਜਾ ਕੇ ਕਰਕੇ ਜਾਂਦੇ ਆ ਉਹਨਾਂ ਨਾਲ ਉੱਥੇ ਜਾ ਕੇ ਹੁੰਦਾ। ਇਹ ਇਸ ਗੀਤ ਦੇ ਵਿੱਚ ਦੱਸਿਆ ਗਿਆ।
ਇਹ ਪਹਿਲੀ ਵਾਰੀ ਤੁਸੀਂ ਕੀਤਾ ਰਿਲੀਜ਼?
ਹਾਂਜੀ ਹਾਂਜੀ ਸਰ, ਪਹਿਲੀ ਵਾਰੀ, ਪਹਿਲਾ ਸੌਂਗ ਹੈ ਜੀ।
ਕਿੰਨਾ ਦਾ ਸਹਿਯੋਗ ਰਿਹਾ ਜੀ ਤੁਹਾਨੂੰ?
ਸਹਿਯੋਗ ਮੇਰੇ ਨਾਲ ਵੈਸੇ ਤਾਂ ਆਲ ਟੀਮ ਹੀ ਹੈ, ਜਿਵੇਂ ਪਾਲੀ ਵੀਰ ਜੀ ਹੁਣੀ ਹੋ ਗਏ, ਮੁਸਤਾਕ ਵੀਰ ਜੀ ਹੋ ਗਏ ਅਤੇ ਇਹਦੇ ਵਿੱਚ ਪ੍ਰੋਡਿਊਸਰ ਅਮਨ ਬਾਵਾ ਜੀ ਮੇਰੇ ਵਾਈਫ ਨੇ, ਉਹਨਾਂ ਦਾ ਸਹਿਯੋਗ ਆ। ਬਾਕੀ ਇਹਦੇ ਇਹ ਹੋ ਗਏ ਵੀਰ ਜੀ ਆਪਣੇ ਗੋਦਾ ਦਲਾਲ ਹੋ ਗਏ, ਉਸਤਾਦ ਜੀ ਹੋ ਗਏ, ਦਿਲਬਰ ਜੀ, ਸਾਰੀ ਟੀਮ ਦਾ ਹੀ ਸਹਿਯੋਗ ਰਿਹਾ ਜੀ।
ਹਾਂਜੀ ਪਾਲੀ ਜੀ, ਅੱਜ ਤੁਸੀਂ ਜਿਹੜਾ ਤੁਹਾਡੇ ਸ਼ੁਭ ਕਰ ਕਮਲਾਂ ਨਾਲ ਇਹ ਕੀਤਾ ਗਾ ਪੋਸਟਰ ਰਿਲੀਜ਼, ਕਿਸ ਤਰ੍ਹਾਂ ਮਤਲਬ ਕਿ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂਜੀ, ਸਾਰਿਆਂ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਿਆਰ ਭਰੀ ਸਤਿ ਸ਼੍ਰੀ ਅਕਾਲ। KAIRE LIVE ਦੀ ਜਿੰਨੀ ਵੀ ਟੀਮ ਆ, ਪਰਮਜੀਤ ਕੈਰੇ ਸਾਹਿਬ ਅਤੇ ਸਾਡੇ ਕ੍ਰਿਸ਼ਨ ਸੰਘੇੜਾ ਜੀ, ਉਹਨਾਂ ਦਾ ਧੰਨਵਾਦ। ਅਤੇ ਉਸ ਤੋਂ ਬਾਅਦ ਮੈਂ ਮੁਬਾਰਕਬਾਦ ਵੀ ਦਿੰਦਾ ਅਤੇ ਧੰਨਵਾਦ ਵੀ ਕਰਦਾ ਸਾਡੇ ਵੀਰ ਸੌਰਵ ਬਾਵਾ ਜੀ, ਜਿਨ੍ਹਾਂ ਦਾ ਬਹੁਤ ਪਿਆਰਾ Song ਆ ਦੁਨੀਆ, ਜਿਹੜਾ ਅਸੀਂ ਅੱਜ ਰਿਲੀਜ਼ ਕੀਤਾ। ਇਹਨਾਂ ਦੀ ਇਸ ਗੀਤ ਲਈ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਇਹ ਦੁਨੀਆ ਗੀਤ ਆ ਜਿਹੜਾ ਇੱਕ ਸੱਚੀ ਘਟਨਾ 'ਤੇ ਆਧਾਰਿਤ ਗੀਤ ਹੈਗਾ ਵੀ ਕੁੜੀ ਮੁੰਡੇ ਦੇ ਜਿਹੜੇ ਪਿਆਰ ਦੇ ਵਿੱਚ ਇੱਕ ਦੂਸਰੇ ਨਾਲ ਧੋਖੇ ਦੀ ਕਹਾਣੀ ਹੈ ਇਹਦੇ ਵਿੱਚ। ਉਹ ਜਦੋਂ ਆਪਾਂ ਗੀਤ ਨੂੰ ਦੇਖਾਂਗੇ, ਸੁਣਾਂਗੇ, ਉਦੋਂ ਸਾਨੂੰ ਸਾਰੀ ਸਟੋਰੀ ਪਤਾ ਲੱਗੂ। ਅਤੇ ਇਹਦੇ ਜਿਹੜੇ ਡਾਇਰੈਕਟਰ ਨੇਗੇ ਮੁਸਤਾਕ ਹੰਡਿਆਇਆ ਜੀ, ਉਹਨਾਂ ਨੂੰ ਵੀ ਮੁਬਾਰਕਾਂ, ਪੂਰੀ ਟੀਮ ਆ। ਅਤੇ ਮੇਰੇ ਨਾਲ ਪਰਮਜੀਤ ਕੈਰੇ ਜੀ ਖੜ੍ਹੇ ਨੇਗੇ KAIRE LIVE ਤੋਂ, ਗੋਦਾ ਜਲਾਲ ਜੀ ਗੀਤਕਾਰ, ਸਾਡੇ ਜਸਦੀਪ ਜੀ, ਬਾਬੂ ਜੀ ਅਤੇ ਸਾਡੇ ਸਾਰੇ ਦੋਸਤ ਅਸੀਂ ਖੜ੍ਹੇ ਹਾਂ, ਬੱਚੇ ਸਾਡੇ ਤੋਂ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਬੜੀ ਖੁਸ਼ੀ ਦੀ ਗੱਲ ਆ ਕਿ ਸੰਗੀਤ ਜਗਤ ਦੇ ਵਿੱਚ ਸਾਡੇ ਇਲਾਕੇ ਦਾ ਮਾਣ ਸੌਰਵ ਬਾਵਾ ਜੀ, ਉਹ ਵੀ ਅੱਜ ਸੰਗੀਤ ਜਗਤ ਦੇ ਵਿੱਚ ਆਪਣੇ ਪਹਿਲੇ Song ਦੇ ਨਾਲ, ਦੁਨੀਆ ਦੇ ਨਾਲ ਐਂਟਰ ਕਰ ਰਹੇ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।
ਹਾਂਜੀ, ਦੇਖਣ ਵਾਲੇ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖਣ ਵਾਲੇ ਸਰੋਤਿਆਂ ਨੂੰ, ਸੁਣਨ ਵਾਲੇ ਸਰੋਤਿਆਂ ਨੇ ਇਹੀ ਸੁਨੇਹਾ ਹੈਗਾ ਕਿ ਸੌਰਵ ਬਾਵਾ ਜੀ ਵਰਗੇ ਜਿਹੜੇ ਅੱਛੇ ਫਨਕਾਰ ਨੇ, ਚੰਗੀ ਸੋਚ ਅਤੇ ਸੁਰੀਲਾ ਗਾਉਂਦੇ ਨੇ, ਇਸ ਤਰ੍ਹਾਂ ਦੇ ਕਲਾਕਾਰਾਂ ਨੂੰ ਸੁਣਨਾ ਵੀ ਚਾਹੀਦਾ, ਸਪੋਰਟ ਵੀ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਅੱਜ ਟਰੈਂਡ ਹੈਗਾ, ਤਾਂ ਇਸ ਗੀਤ ਨੂੰ ਮੈਂ ਬੇਨਤੀ ਕਰੂੰਗਾ ਵੀ ਇਸ ਗੀਤ ਨੂੰ ਆਪਾਂ ਫੁੱਲ ਸਪੋਰਟ ਕਰਨੀ ਆ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈਗੀ।
ਸਭ ਤੋਂ ਪਹਿਲਾਂ ਮੇਰੇ ਛੋਟੇ ਵੀਰ ਸੌਰਵ ਬਾਵਾ ਜੀ ਨੂੰ ਆਪਣਾ ਦੁਨੀਆ Song ਲੈ ਕੇ ਆਉਣ ਦੀਆਂ ਮੈਂ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਵਿਸ਼ੇਸ਼ ਧੰਨਵਾਦ ਕਰਦਾ ਮੇਰੇ ਵੀਰ ਜਸਪਾਲ ਪਾਲੀ ਜੀ ਬਹੁਤ ਅੱਛੇ ਸਿੰਗਰ ਨੇ, ਬੜੇ ਇਹਨਾਂ ਨੇ Song ਜਿਹੜੇ ਬਹੁਤ ਅੱਛੇ ਜਿਹੜੇ ਸੱਭਿਆਚਾਰੀ ਗੀਤ ਗਾਏ ਨੇ ਔਰ ਸਾਨੂੰ ਦਿੱਤੇ ਨੇ। ਸੋ ਸਮੁੱਚੀ ਟੀਮ ਦਾ, ਮੁਸਤਾਕ ਜੀ ਦਾ, ਮੈਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਨੀਆ Song ਹੈ ਜਿਹੜਾ ਇੱਕ ਬਹੁਤ ਅੱਛਾ ਮੈਸੇਜ। ਕੱਲਾ ਦੇਖੋ ਸਿੰਗੜਾ ਸਾਹਿਬ, ਗੀਤ ਆ ਰਹੇ ਨੇ ਬੜੇ Song, ਆਪਾਂ ਦੇਖਦੇ ਹਾਂ ਅੱਜ ਦੀ ਦੁਨੀਆ ਕਿੱਦਾਂ ਦੇ ਹਨਾ, ਕਿਸੇ ਦੀ ਲੱਤ ਬਾਂਹ ਫੜ ਲਈ, ਕਿਸੇ ਦਾ ਕਿਵੇਂ ਫੜ ਲਿਆ, ਕੋਈ ਉਹਨਾਂ ਦਾ ਸਟੋਰੀ ਨਹੀਂ ਹੁੰਦੀ, ਕੋਈ ਮੈਸੇਜ ਨਹੀਂ ਹੁੰਦਾ। ਸਭ ਤੋਂ ਵਧੀਆ ਤਾਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਹ ਗੀਤ ਹੈ, ਇਹ ਇਕੱਲਾ ਗੀਤ ਹੀ ਨਹੀਂ, ਇੱਕ ਸੇਧ ਲੈ ਕੇ ਆ ਰਿਹਾ ਅੱਜ ਦੇ ਕਿਵੇਂ ਮਤਲਬ ਕਿ ਵਿਦੇਸ਼ਾਂ ਦੇ ਵਿੱਚ ਹਨਾ ਲੁੱਟਿਆ ਜਾਂਦਾ ਗਾ। ਇੱਕ ਬਹੁਤ ਅੱਛਾ ਮੈਸੇਜ ਹੈ ਜਿਹੜਾ ਲੈ ਕੇ ਆ ਰਿਹਾ ਹੈਗਾ। ਅਤੇ 14 ਮਾਰਚ ਕੱਲ੍ਹ ਨੂੰ ਹੋਲੀ ਨੂੰ ਇਹ ਰਿਲੀਜ਼ ਹੋ ਰਿਹਾ। ਅਤੇ ਮੈਂ ਕਹਿੰਦਾ ਵੀ ਜਿੱਦਾਂ ਦੂਜੋਂ ਆਪਣਾ ਹਰ ਇੱਕ ਨੇ ਰੰਗ ਲਾਉਣੇ ਨੇ, ਅਤੇ ਮੈਂ ਬੇਨਤੀ ਕਰਦਾ ਸਮੁੱਚੇ ਸਰੋਤਿਆਂ ਨੂੰ ਅਤੇ ਇਹਨੂੰ ਕੱਲ੍ਹ ਨੂੰ ਰਿਲੀਜ਼ ਹੋ ਜਾਣਾ ਅਤੇ ਰੰਗ ਲਾ ਦਿਓ ਕਰਾਂ, ਇਹਨੂੰ ਸ਼ੇਅਰ ਕਰ ਕਰਕੇ ਸਾਰਿਆਂ ਨੇ ਦੇਖਣਾ। ਅਤੇ ਮੈਂ ਦੁਬਾਰਾ ਫਿਰ ਸਮੁੱਚੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਮੇਰੇ ਵੀਰ ਸੌਰਵ ਜੀ ਨੂੰ।